ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਪ੍ਰਭਾਤੀ ਮਹੱਲਾ ਤੀਜਾ। ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰਾ ਨਾਲ। ਹਰ ਮੰਦਰ ਸਬਦੇ ਖੋਜੀਐ, ਹਰ ਨਾਮੋ ਲੇਹੁ ਸਮਾਲ। ਮਨ ਮੇਰੇ ਸ਼ਬਦ ਰਪੈ ਰੰਗ ਹੋਏ, ਸੱਚੀ ਭਗਤ ਸੱਚਾ ਹਰ ਮੰਦਰ ਪ੍ਰਗਟੀ ਸਾਚੀ ਸੋਏ। ਰਹਾਉ। ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਮਨ ਮੁਖ ਮੂਲ ਨ ਜਾਣਨੀ, ਮਾਨਸ ਹਰ ਮੰਦਰ ਨ ਹੋਏ।
ਹਾਂ, ਮਾਨਸ ਪਦ ਤੇ ਯਮਕ ਲਾ ਕੇ ਬੋਲਣਾ। ਮਨਮੁਖ ਮੂਲ ਨਾ ਜਾਣਨੀ, ਮਾਨਸ ਹਰ ਮੰਦਰ ਨਾ ਹੋਏ।
ਹਰ ਮੰਦਰ ਹਰ ਜੀਉ ਸਾਜਿਆ, ਰਖਿਆ ਹੁਕਮ ਸਵਾਰ। ਧੁਰ ਲੇਖ ਲਿਖਿਆ ਸੋ ਕਮਾਵਣਾ, ਕੋਇ ਨ ਮੇਟਣ ਹਾਰ। ਸ਼ਬਦ ਚੀਨ ਸੁਖ ਪਾਇਆ, ਸੱਚੈ ਨਾਇ ਪਿਆਰ। ਹਰ ਮੰਦਰ ਸਬਦੇ ਸੋਹਣਾ, ਕੰਚਨ ਕੋਟ ਅਪਾਰ। ਹਰ ਮੰਦਰ ਇਹੋ ਜਗਤ ਹੈ, ਗੁਰ ਬਿਨ ਘੋਰ ਘੋਰ ਅੰਧਾਰ।
ਹਾਂਜੀ, ਹਰ ਮੰਦਰ ਇਹੋ ਜਗਤ ਹੈ, ਇੱਥੇ ਵਿਸਰਾਮ। ਗੁਰ ਬਿਨ ਘੋਰ ਅੰਧਾਰ।
ਦੂਜਾ ਭਾਉ ਕਰ ਪੂਜਦੇ।
ਹਾਂ, ਘੋਰਨ ਘੋਰੰਧਾਰ, ਥੋੜਾ ਸੂਖਮ ਰੂਪ ਚੈੜਾ ਬੋਲੇਗਾ, ਘੋਰੰਧਾਰ।
ਦੂਜਾ ਭਾਉ ਕਰ ਪੂਜਦੇ, ਮਨਮੁਖ ਅੰਧ ਗਵਾਰ। ਜਿੱਥੈ ਲੇਖਾ ਮੰਗੀਐ, ਤਿੱਥੈ ਦੇਹ ਜਾਤ ਨ ਜਾਏ। ਸਚ ਰਤੇ ਸੇ ਉਤਰੇ, ਦੁਖੀਏ ਦੂਜੈ ਪਾਏ। ਹਰ ਮੰਦਰ ਮਹਿ ਨਾ ਹਰ ਮੰਦਰ ਮਹਿ ਨਾਮ ਨਿਧਾਨ ਹੈ, ਨਾ ਬੂਝਹਿ ਮੁਗਧ ਗਵਾਰ। ਗੁਰ ਪ੍ਰਸਾਦੀ ਚੀਨਿਆ, ਹਰ ਰਾਖਿਆ ਓਰ ਧਾਰ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੇ ਰੰਗ ਲਾਏ। ਗੁਰ ਕੀ ਬਾਣੀ ਗੁਰ ਤੇ ਜਾਤੀ, ਜੇ ਸ਼ਬਦ ਰਤੇ ਰੰਗ ਲਾਏ। ਪਵਿੱਤ ਪਾਵਨ ਸੇ ਜਨ ਨਿਰਮਲ, ਹਰ ਕੈ ਨਾਮ ਸਮਾਏ। ਹਰ ਮੰਦਰ ਹਰ ਕਾ ਹਾਟ ਹੈ, ਰਖਿਆ ਸ਼ਬਦ ਸਵਾਰ। ਤਿਸ ਵਿੱਚ ਸੌਦਾ ਏਕ ਨਾਮ, ਗੁਰਮੁਖ ਲੈਨ ਸਵਾਰ।
ਹਾਂ, ਤਿਸ ਵਿੱਚ ਸੌਦਾ, ਇੱਥੇ ਠਮਕ, ਏਕ ਨਾਮ, ਇੱਥੇ ਵਿਸਰਾਮ ਹੈ। ਗੁਰਮੁਖ ਲੈਨ ਸਵਾਰ।
ਹਰ ਮੰਦਰ ਹਰ ਮੰਦਰ ਮਹਿ ਮਨ ਲੋਹਟ ਹੈ।
ਹਾਂਜੀ, ਹਰ ਮੰਦਰ ਮਹਿ ਠਮਕ ਮਨ ਲੋਹਟ ਹੈ।
ਮੋਹਿਆ ਦੂਜੈ ਪਾਏ। ਪਾਰਸ ਭੇਟਿਆ ਕੰਚਨ ਭਇਆ, ਕੀਮਤ ਕਹੀ ਨ ਜਾਏ।
ਹਰ ਮੰਦਰ ਮਹਿ ਹਰ ਵਸੈ ਸਰਬ ਨਿਰੰਤਰ ਸੋਇ। ਨਾਨਕ ਗੁਰਮੁਖ ਵਣਜੀਐ ਸੱਚਾ ਸੌਦਾ ਹੋਇ।
ਪ੍ਰਭਾਤੀ ਮਹੱਲਾ ਤੀਜਾ। ਭੈ ਭਾਇ ਜਾਗੇ ਸੇ ਜਨ ਜਾਗਰਣ ਕਰਹਿ।
ਹਾਂ, ਭੈ ਭਾਇ ਜਾਗੇ ਇੱਥੇ ਠਮਕ, ਸੇ ਜਨ ਜਾਗਰਣ ਕਰਹਿ, ਇੱਥੇ ਵਿਸਰਾਮ ਹੈ।
ਹਉਮੈ ਮੈਲ ਉਤਾਰ ਸਦਾ ਜਾਗਹਿ ਘਰ ਆਪਣਾ ਰਾਖਹਿ, ਪੰਚ ਤਸਕਰ ਕਾਢਹਿ ਮਾਰ। ਮਨ ਮੇਰੇ ਗੁਰਮੁਖ ਨਾਮ ਧਿਆਇ, ਜਿਤ ਮਾਰਗ ਹਰ ਪਾਈਐ ਮਨ ਸੇਈ ਕਰਮ ਕਮਾਇ। ਰਹਾਉ। ਗੁਰਮੁਖ ਸਹਿਜ ਧੁਨ ਊਪਜੈ, ਦੁਖ ਹਉਮੈ ਵਿੱਚੋ ਜਾਏ। ਹਰ ਨਾਮਾ ਹਰ ਮਨ ਵਸੈ, ਸਹਜੇ ਹਰ ਗੁਣ ਗਾਏ। ਗੁਰਮਤੀ ਮੁਖ ਸੋਹਣੇ, ਹਰ ਰਾਖਿਆ ਉਰ ਧਾਰ। ਐਥੈ ਉਥੈ ਸੁਖ ਘਣਾ, ਜਪ ਹਰ ਹਰ ਉਤਰੇ ਪਾਰ। ਹਉਮੈ ਵਿੱਚ ਜਾਗਰਣ ਨਾ ਹੋਵਈ, ਹਰ ਭਗਤ ਨਾ ਪਵਈ ਥਾਇ। ਮਨਮੁਖ ਦਰ ਢੋਈ ਨਾ ਲਹੈ, ਭਾਇ ਦੂਜੈ ਕਰਮ ਕਮਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।